ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਜੇ ਵੀਰੋ ਆਪਣੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਲਾਈਕ ਕਰੋ ਤੇ ਕਮੈਂਟ ਕਰੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਵੀਰੇ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆਜੋ ਜੀ। ਹੋਰ ਦੱਸੋ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਘਰ ਪਰਿਵਾਰ ਠੀਕ ਹੈ ਜੀ?
ਵਧੀਆ ਜੀ, ਪੂਰਾ ਵਧੀਆ ਬਾਈ।
ਓਕੇ। ਤੇ ਵੀਰੇ ਅੱਜ ਦੋ ਵੈੜਾਂ, ਤਿੰਨ ਆ ਹਨਾ, ਇੱਕ ਸੂਈ ਵੀ?
ਦੋ ਤਿੰਨ ਵੜਾ ਜੀ, ਇੱਕ ਤਾਜੀ ਸੀ ਆ ਤੜਕੇ ਤੇ ਜਰਸੀ ਦੋ ਗਲੀ ਆਈ ਜੀ ਉਹ, ਤੇ ਆਹ ਜਰਸੀ ਆਈ ਪੰਜਾਬ ਵਾਲੀ, ਇਹ ਦੋ ਦੰਦ ਆ ਬਾਈ, ਪਹਿਲਾ ਸੂਆ ਸੂਣਾ।
ਠੀਕ ਆ, ਓਕੇ। ਪਹਿਲਾਂ ਤਾਂ ਆਪਣਾ ਐਡਰੈਸ ਬੋਲੋ ਪ੍ਰੋਪਰ,
ਐਡਰੈਸ ਆਪਣਾ ਨਾਮ ਆ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲੇ ਵਾਲੇ ਜੀ।
ਨੇੜੇ ਤੇੜੇ ਦੇ ਪਿੰਡ।
ਜਿਹੜੇ ਖੋਖਰ ਆ ਵੀਰੇ ਇਹਦਾ ਜੀ ਬੱਲੋ ਤੇ ਰਾੜਾ।
ਓਕੇ, ਨੰਬਰ ਰਿਪੀਟ ਕਰ ਦਿਓ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ, ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ।
ਠੀਕ ਹੈ, ਇੱਕ ਵਾਰੀ ਫਿਰ ਬੋਲ ਦਿਓ। ਓਕੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਤੇਰੀ ਜਰਸੀ ਬੱਸੀ ਦੇਖੀ ਜਾਂਦੇ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਜੀ ਪਹਿਲਾ ਸੂਆ ਸੂਣੀ ਹੈ, ਦੋ ਦੰਦ ਆ ਮੂੰਹੋਂ ਲੁੱਗੀ ਹੋਈ, ਤਿੰਨ ਤੋਂ ਚਾਰ ਦਿਨ ਲੈ ਜੂ।
ਓਕੇ ਓਕੇ, ਤਿੰਨ ਤੋਂ ਚਾਰ ਦਿਨ। ਕਿੰਨਾ ਕੁ ਦੁੱਧ ਰਹੂਗਾ ਇਹਦੇ ਅੱਗੇ?
ਦੁੱਧ ਬਾਈ ਦੇ ਦੂ ਸੋਲਾਂ ਸਤਾਰਾਂ ਕਿਲੋ।
ਓਕੇ, ਆਹ ਦੇਖੋ ਵੀਰੋ, ਥੱਲੇ ਤੋਂ ਦੇਖੋ।
ਥਣ ਕਬਾਲ ਠੰਡੀ ਠੁੰਡੀ ਬਹੁਤ ਆ ਜੀ, ਮਹਾ ਬਾਹਲੀ ਠੰਡੀ ਹੀ ਨਹੀਂ ਆਇਆ ਯਾਰ ਪੂਰਾ ਵੀ।
ਹਾਂਜੀ, ਹਿਲਦੀ ਨਹੀਂ ਜਮਾ ਹਲਾਏ ਤੋਂ ਵੀ, ਤੇ ਗਰਮੀ ਗੁਰਮੀ ਨੇ ਮੰਨਣੀ ਕੀ ਆ ਹਨਾ।
ਥਣ ਦੇਖੋ ਜੀ ਕਿੰਨੇ ਚੰਗਾ, ਬਹੁਤ ਚੰਗਾ ਜੀ।
ਆਹ ਦੇਖੋ ਜੀ, ਇੱਕ ਨੰਬਰ ਥਣ ਆ। ਤੋਰੋ ਜੀ ਇਹਨੂੰ, ਤੋਰ ਕੇ ਦਿਖਾ ਦਈਏ। ਫੇਸ ਕੁਆਲਿਟੀ ਪੂਰੀ ਚੰਗੀ, ਕਲਰ ਪੂਰਾ ਵਧੀਆ ਤੇ ਕੱਦ ਕਾਠ ਦੀ ਪੂਰੀ ਵਧੀਆ ਹੈਗੀ। ਵੱਡੀ ਜਰਸੀ ਹੈ, ਕੋਈ ਛੋਟੀ ਗਿਣ ਕੇ। ਮੂੰਹੋਂ ਦੋ ਦੰਦ ਆ ਵੀਰੇ?
ਦੋ ਜੀ ਰੀਜਨਲ ਹਾਂ ਵੀ ਦੇਵਾਂਗੇ ਆਪਾਂ, ਚੈੱਕ ਕਰੋ।
ਓਕੇ, ਠੀਕ ਹੈ ਜੀ। ਆਹ ਕਰੋ ਜੀ ਫੇਸ, ਆਹ ਦੇਖੋ। ਓਕੇ ਬਸ ਜੀ, ਹੋ ਗਿਆ ਚੈੱਕ। ਆਹ ਦੇਖੋ ਜੀ, ਤੇ ਫੇਸ ਫੂਸ ਬਹੁਤ ਪਿਆਰਾ ਹੈਗਾ, ਬੱਚੀ ਪੂਰੀ ਚੰਗੀ ਤੇ ਕੁਆਲਿਟੀ ਪੂਰੀ ਵਧੀਆ, ਜਿੱਥੇ ਮਰਜ਼ੀ ਰੋਕ ਲਓ, ਕੋਈ ਗੱਲ ਹੀ ਨਹੀਂ।
ਲੇਵਾ ਲੂਆ ਬਹੁਤ,
ਆਹ ਦੇਖੋ ਜੀ, ਕੱਦ ਬਥੇਰਾ ਚੰਗਾ।
ਕੱਦ ਕੁੱਦ ਬਹੁਤ ਆ ਜੀ, ਜਿੱਥੇ ਮਰਜ਼ੀ ਰੋਕ ਲਓ ਜੀ, ਠੰਡੀ ਬਹੁਤ ਆ ਜੀ
ਲੈ ਚੱਲ ਵੀਰੇ ਗਾਂ। ਓਕੇ, ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ ਹੈ। ਦੁੱਧ ਵੀ ਫੈਟ ਵਾਲਾ ਪਾਊ ਹਨਾ ਬਾਈ ਇਹ?
ਪੂਰਾ ਬਾਈ, ਇੱਕ ਨੰਬਰ ਦੁੱਧ ਦੂਗਾ ਜਿਹੜਾ।
ਠੀਕ ਆ।
ਕੱਦ ਦੇਖੋ, ਸੋਹਣੀ ਦੇਖੋ ਜੀ ਕਿੰਨਾ ਪਿਆ ਜੀ, ਦੇਖੋ।
ਆਹ ਦੇਖੋ ਮੂਹਰੋਂ ਦੇਖੋ ਜੀ, ਥਣ ਲੇਵਾ ਮੂਹਰੇ ਵੀ ਫੁੱਟ ਵਾਂਗੂ ਪਿਆ ਤੇ ਅੱਗੇ ਪਿੱਛੇ ਦਾ ਹਵਾਨਾ ਆ ਗਿਆ।
ਹੂੰ
ਪੂਰੀ ਚੰਗੀ ਬੈੜ ਹੈਗੀ। ਬਾਕੀ ਦੀ ਗੱਲ ਸਾਮੀ ਪਲੀ ਵੀ ਪੂਰੀ ਹੈਗੀ।
ਹਾਂ, ਇੱਕ ਨਿਆਣੀ ਆ ਜੀ ਇਹ ਉਮਰ ਦੀ।
ਹਾਂਜੀ ਹਾਂਜੀ, ਓਕੇ। ਦੂਜੇ ਸੂਏ ਨੂੰ ਵੱਡੀ ਬੈੜ ਬਣ ਜਾਣਾ ਇਹਨੇ, ਚੰਗੀ ਤਿਆਰ ਹੋਊ। ਜੇ ਇਹਨੇ ਬੱਚੀ ਦੇਤੀ ਤਾਂ ਫਿਰ ਕਹਿਣੇ ਕੀ ਹੈਗੇ।
ਹਾਂ, ਫਿਰ ਹੋਰ ਮੁੱਲ ਹੋਣਾ ਜੀ।
ਤੇ ਓਕੇ ਵੀਰੇ, ਡਿਮਾਂਡ ਇਹਦੀ?
ਇਹਦੀ ਡਿਮਾਂਡ ਪੈਂਹਠ ਹਜ਼ਾਰ ਆ ਜੀ, ਮਾਨਤਾਨ ਕਰਦੇ ਆ ਜੀ।
ਮਾਨਤਾਨ ਮੌਕੇ ਤੇ। ਓਕੇ, ਜਿਹੜੀ ਪਹਿਲੇ ਨੰਬਰ ਵਾਲੀ ਜਰਸੀ ਪੰਜਾਬ ਵਾਲੀ ਤੁਹਾਨੂੰ ਦਿਖਾਤੀ, ਇਹਦੀ ਡਿਮਾਂਡ ਆ ਗਈ ਪੈਂਹਠ ਹਜ਼ਾਰ ਤੇ ਮਾਨਤਾਨ ਵਿੱਚੋਂ ਹੋ ਜਾਊਗਾ। ਹੁਣ ਦੋ ਨੰਬਰ ਦੱਸੋ ਵੀਰੇ।
ਕਰ ਦਾਂਗੇ ਜੀ। ਇਹ ਵੀ ਦੂਜਾ ਸੂਆ ਸੂੰਦੀ ਹੈ ਜੀ,
ਓਕੇ, ਆਹ ਦੇਖੋ ਜੀ, ਥੱਲੇ ਥਣ ਲੇਵਾ ਕਰੋ ਚੈੱਕ।
ਬਾਹਲੀ ਠੰਡੀ ਹੋਈ ਨਹੀਂ ਆਇਆ ਐਂ ਬਈ ਹੋਈ ਆੜੀ ਵਾਲੇ ਇਹਦਾ ਇਹ ਲਈ ਜੀ ਪੰਜ ਛੇ ਦਿਨ।
ਓਕੇ ਓਕੇ ਓਕੇ, ਆਹ ਦੇਖੋ ਜੀ, ਕਿੰਨੇ ਦਿਨ ਕੱਢ ਜੂ ਵੀਰੇ? ਓਕੇ, ਕੱਢ ਲਿਓ ਉਹਨੂੰ ਬਾਹਰ ਨੂੰ। ਫੇਸ ਕੁਆਲਿਟੀ ਕਰੋ ਚੈੱਕ।
ਸੀਲ ਸੂਲ ਬਹੁਤ ਆ ਜੀ,
ਆਹ ਦੇਖੋ ਜੀ।
ਸੀਲ ਬਾਈ, ਸੀਲ ਬਹੁਤ ਆ।
ਓਕੇ, ਆਹ ਦੇਖੋ ਜੀ, ਸੂਆ ਕਿਹੜਾ ਆ ਗਿਆ ਇਹਦਾ?
ਹੂੰ ਫੇਸਬੁੱਕ ਦੇ ਇਹ ਦੂਜਾ ਸੂਆ ਸੂੰਦੀ ਜਮਾ ਰੋਜ਼ ਨਾਲ ਜੀ।
ਰੀਜਨਲ ਦੂਜਾ ਸੂਆ। ਹੂੰ, ਆਹ ਕਰੋ ਜੀ ਚੈੱਕ ਥੱਲੇ ਤੋਂ, ਪੂਰੀ ਕੁਆਲਿਟੀ ਚੰਗੀ ਤੇ ਕੱਦ ਕਾਠ ਪੂਰਾ ਵਧੀਆ, ਸ਼ਾਈਨਿੰਗ ਸ਼ੂਨਿੰਗ ਪੂਰੀ।
ਦੇਖੋ
ਤੇ ਬਾਕੀ ਤਾਂ ਸਮਝੀਆਂ ਪਲੀਆਂ ਵੀਆਂ ਪੂਰੀਆਂ, ਕੋਈ ਉਵੇਂ ਨਹੀਂ ਹੈਗੀਆਂ ਵੀ ਕੋਈ ਟੁੱਟੀਆਂ ਜੀਆਂ।
ਜਾਨ ਜੂਨ ਵਾਲੀ ਹੈ ਜੀ ਬੱਚੀ ਦਾ।
ਕਿੰਨਾ ਦੁੱਧ ਕੱਢ ਦੂ ਵੀਰੇ?
ਦੇਖੋ ਲੇਵਾ ਜੀ ਠੰਡੀ ਠਾਰ ਆ ਜੀ।
ਦੁੱਧ ਕਿੰਨਾ ਕੱਢ ਦੂ ਬਾਈ?
ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਓਕੇ,
ਬਣ ਐ ਖੜਾ ਲਓ ਜੀ ਇਹਨੂੰ।
ਠੀਕ ਹੈ ਜੀ। ਆਹ ਦੇਖੋ ਜੀ, ਥੱਲੇ ਤੋਂ ਕਰੋ ਥਣ ਲੇਵਾ ਚੈੱਕ, ਪੂਰੀ ਚੰਗੀ।
ਹੱਲਣਾ ਕਿਹੜਾ ਹੈਗਾ ਜੀ ਇਹਨੇ?
ਤੋਰ ਲਓ ਬਈ।
ਬਾਹਲੀ ਸੀਲ ਆ ਜੀ।
ਓਕੇ, ਇਹਦੀ ਡਿਮਾਂਡ ਬਾਈ?
ਇਹਦੀ ਵੀ ਬਾਹਠ ਹਜ਼ਾਰ ਆ ਜੀ।
ਮਾਨਤਾਨ ਤਾਂ ਹੋ ਜੂ।
ਮਾਨ ਤਾਨ ਕਰ ਦਾਂਗੇ ਜੀ।
ਠੀਕ ਆ। ਪਿਆਰੀਆਂ ਬੱਚੀਆਂ ਦੋਨੇ, ਜੇ ਤੁਸੀਂ ਇਕੱਠੀਆਂ ਲੈ ਲਓਗੇ ਮਾਨਤਾਨ ਚੰਗਾ ਕਰ ਦੂ ਬਾਈ।
ਹਾਂ ਹਾਂ, ਫਿਰ ਵਧੀਆ ਕਰ ਦਾਂਗੇ ਜੀ।
ਪੀ ਲੈਣ ਦਿਓ ਪਾਣੀ, ਕੋਈ ਗੱਲ ਨਹੀਂ। ਆਹ ਦੇਖੋ ਜੀ, ਥੱਲੇ ਤੋਂ ਦਿਖਾਉਣਾ ਮੈਂ ਤੁਹਾਨੂੰ, ਥਣ ਲੇਵਾ ਕਰੋ ਚੈੱਕ।
ਆੜੀ ਵਾਲਾ ਲੇਵਾ ਜੀ।
ਹਾਂਜੀ ਹਾਂਜੀ, ਇੱਕ ਨੰਬਰ ਲੇਵਾ, ਕੋਈ ਮਿਸਟੇਟ ਹੋਣ ਵਾਲਾ ਲੇਵਾ ਨਹੀਂ, ਕੋਈ ਕੁਛ ਨਹੀਂ।
ਹੂੰ ਨਾ ਨਾ, ਉਹ ਗੱਲ ਨਹੀਂ ਮਾਰਿਆ ਹੋਵੇ,
ਤੇ ਮਿਲਕ ਵੇਨ ਵੀ ਤੁਹਾਨੂੰ ਮੈਂ ਦਿਖਾਉਣਾ, ਦੇਖੋ ਸੀਲ ਠੰਡੀ ਆ, ਬਾਈ ਨੇ ਰੱਸਾ ਸੜਤਾ ਉੱਤੇ, ਕੋਈ ਇਹਨੂੰ ਪ੍ਰੋਬਲਮ ਨਹੀਂ। ਆਹ ਕਰੋ ਜੀ ਚੈੱਕ ਵੀਰੋ, ਕਰੋ ਚੈੱਕ, ਪੂਰੀ ਚੰਗੀ।
ਜਦੋਂ ਮਰਜ਼ੀ ਮਾਰੀ ਹੋ ਹੱਥ।
ਡਿਮਾਂਡ ਤੁਹਾਨੂੰ ਪੁੱਛ ਕੇ ਦੱਸਤੀ ਆ, ਦੂਜੀ ਵੀ ਤੁਹਾਨੂੰ ਦਿਖਾਤੀ ਆ। ਮਿਲਕ ਕਪੈਸਿਟੀ ਇਹਦੀ ਵੀ ਸਤਾਰਾਂ ਅਠਾਰਾਂ ਕਿਲੋ ਰਹੂਗੀ। ਤੇ ਐਚ ਐਫ ਚ ਆ ਗਈ ਨਾ ਬਾਈ ਇਹ?
ਹਾਂਜੀ, ਐਚ ਐਫ ਜਰਸੀ ਦਾ ਕ੍ਰਾਸ ਆ ਜੀ।
ਠੀਕ ਆ, ਪੂਰੀ ਚੰਗੀ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ, ਪੂਰੀ ਚੰਗੀ।
ਹੂੰ ਬਹੁਤ ਨੰਬਰ ਆ ਜੀ।
ਤੇ ਇਹਦੀ ਵੀਰੇ ਕੀ ਡਿਟੇਲ ਆ?
ਇਹ ਸੁਬਾਹ ਸੂਈ ਆ ਜੀ ਅੱਠ ਵਜੇ, ਸਾਹੀਵਾਲ ਜੀ।
ਓਕੇ, ਸਾਹੀਵਾਲ ਆ ਗਈ ਨਾ ਇਹ?
ਤੜਕੇ ਪੰਜ ਕਿਲੋ ਦੁੱਧ ਆਪਾਂ ਕੱਢਤਾ ਜੀ, ਹੁਣ ਪੰਜ ਚੋਤਾ ਸੂਈ ਹੋਈ ਮਗਰ ਬੱਚਾ ਜੀ।
ਮਗਰ ਕੀ ਦੇਤਾ ਨੇ? ਬੱਚਾ, ਓਕੇ।
ਹਾਂ, ਜਿਹੜਾ ਮਰਜ਼ੀ ਬੰਦਾ ਦੋ ਟਾਈਮ ਚੋਲੇ ਜੀ ਆਪਣੇ ਚੋਣ ਚੋਂ ਦੁੱਧ ਵੀਹ ਕਿਲੋ ਦੂ ਜੀ ਬੱਚੀ।
ਤੇ ਕਿੰਨਾ ਦੁੱਧ ਕੱਢ ਦੂਗੀ ਇਹ? ਨਾ ਗਰਮੀ ਮੰਨੇ।
ਨਾ ਜਾਨ ਜੂਨ ਬਹੁਤਾ ਜੀ ਇਹਦਾ, ਤਾਜੀ ਸੂਈ ਕਰਕੇ ਉਹ ਆ ਹੁਣ।
ਥਣ ਥੁਣ ਬੜਾ ਕਮਾਲ ਦਾ ਲੱਗਿਆ ਨਾ ਬਾਈ।
ਇੱਕ ਨੰਬਰ ਆਈ ਜਮਾ, ਇੱਕ ਨੰਬਰ ਦਿਖਾ ਦੇ ਜਮਾ, ਟੌਪ ਆਈ ਜਮਾ।
ਆਹ ਦੇਖੋ ਜੀ, ਥਣ ਥੁਣ ਪੂਰਾ ਚੰਗਾ, ਪੂਰਾ ਟੋਪ, ਵਾਕਈ ਦੁੱਧ ਦੇ ਦੂ ਇਹ।
ਸ਼ੀਲ ਸ਼ੂਲ ਬਹੁਤਾ ਜੀ, ਚੋਣ ਚੂਣ ਨਾਲ ਲੱਤ ਵੀ ਨਹੀਂ ਲਾਉਂਦੀ ਬਾਈ ਯਾਰ, ਜਿਵੇਂ ਮਰਜ਼ੀ ਨਿਆਣਾ ਪਾ ਕੇ ਬੈਠਾ ਰਹੀ।
ਓਕੇ ਓਕੇ, ਬਹੁਤ ਸੀਲ ਹੈਗੀ। ਠੀਕ ਆ ਵੀਰੇ,
ਇਹਦਾ ਤੇਰਾ ਸਿਰ ਨੰਗਾ ਕਰਕੇ ਮੋਬਾਈਲ ਤੋਂ ਡਰਦੀ ਹੈ।
ਹਾਂ ਠੀਕ ਆ, ਕੈਮਰੇ ਕੂਮਰੇ ਦਾ ਕਰਕੇ ਜਾਗਦੀ ਆ।
ਹਾਂ, ਤਾਜੀ ਸੂਈ ਕਰਕੇ ਖੋਲ ਦੇਣਗੇ ਜੀ।
ਠੀਕ ਆ, ਖੋਲੋਗੇ ਇਹਨੂੰ ਵੀ ਬਾਈ? ਤੋਰੋ ਇਹਨੂੰ ਵੀ ਫਿਰ। ਆਹ ਕਰੋ ਚੈੱਕ, ਕੱਦ ਕਾਠ ਪੂਰਾ ਫੁੱਲ ਹੈਗਾ। ਤੇ ਡਿਮਾਂਡ ਬਾਈ ਇਹਦੀ ਕੀ ਹੈਗੀ?
ਇਹ ਬਸ ਪਝੱਤਰ ਹਜ਼ਾਰ ਆ ਜੀ, ਮਾਨਤਾਨ ਕਰਦੇ ਆ ਜੀ।
ਮਾਨਤਾਨ ਦਾ ਹੋ ਜੂ ਨਾ? ਦੁੱਧ ਇਹਨੇ ਵੀਹ ਕਿਲੋ ਕੱਢ ਦੇਣਾ।
ਵੀਹ ਕਿਲੋ ਆਰਾਮ ਨਾਲ ਜੀ। ਥਣ ਲੇਵਾ ਦੱਸਦਾ ਜੀ ਬੈਠਦੇ ਤਾਂ ਚੌਥੀ ਜੀ ਤੋਂ ਪਹਿਲਾਂ ਹੁੰਦੇ।
ਆ ਮੈਂ ਲੇਟ ਹੋ ਗਿਆ ਵੀਰੇ ਥੋੜਾ ਜਿਹਾ, ਆਉਂਦੇ ਨੂੰ ਮੇਰੇ ਚੋਈ ਗਈ।
ਹਾਂ, ਬਸ ਲੇਟ ਹੋ ਗਿਆ, ਕੋਈ ਦਿਖਾਉਂਦੇ ਬੈਠਦਾ ਜਗਾੜ।
ਹੁਣ ਸ਼ਾਮ ਦੇ ਛੇ ਵਜੇ ਵੇ ਆ, ਸਵਾ ਛੇ।
ਹਾਂ, ਬਸ ਹੁਣ ਚੋ ਮੱਛਰ ਦਾ ਕਰਕੇ ਤਾਈਓ ਚੋਤੀ।
ਤੇ ਖੋਲੋ ਵੀਰੇ ਨੂੰ, ਤੋੜ ਕੇ ਦਿਖਾ ਦਿਓ। ਓਕੇ ਓਕੇ, ਲੇਟ ਹੋ ਗਿਆ ਥੋੜਾ ਜਿਹਾ। ਤੇ ਬਾਕੀ ਦੀ ਗੱਲ ਵੀਰੇ ਤੁਸੀਂ ਆਇਓ, ਆ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਕਿਹੜਾ ਕੋਈ ਸੂਈ ਸਵਾਈ ਬੈੜ ਹੈਗੀ, ਕਿਹੜਾ ਇਹ ਗੱਭਣ ਹੈਗੀ।
ਦੋ ਟਾਈਮ ਚੋਵੇ ਜੀ ਅਗਲਾ ਆਪਣੇ ਘਰੇ ਜੀ। ਹਾਂ, ਹੂੰ
ਓਕੇ ਜੀ, ਤੋਰੋ ਜੀ, ਲੈ ਚਲੋ ਲੰਮੀ। ਕੱਦ ਕਾਠ ਪੂਰਾ, ਸਾਹੀਵਾਲ ਜਾ ਗਈ ਪਿਓਰ, ਤੇ ਥਣ ਲੇਵਾ ਐਚ ਐਫ ਵਰਗਾ।
ਇਹ ਨਾਲ ਸਾਈ ਵਾਲੀ ਨਾ ਪੂਰਾ ਦੂਰਾ ਬੱਚੀ ਦਾ ਜੀ।
ਓਕੇ, ਇੱਕ ਨੰਬਰ, ਇੱਕ ਨੰਬਰ। ਆਹ ਕਰੋ ਜੀ ਚੈੱਕ। ਸੂਆ ਦਾ ਦੂਜੇ ਹੀ ਆ ਗਿਆ ਨਾ ਇਹਦਾ।
ਦੂਜਾ ਹੀ ਦੂਜਾ ਇਹਦੇ ਨਾਲ ਜੀ ਜਮਾ।
ਠੀਕ ਆ, ਡਿਮਾਂਡ ਇਹਦੀ ਪਝੱਤਰ ਹਜ਼ਾਰ ਆ ਗਈ ਹੈ ਨਾ, ਤੇ ਮਾਨਤਾਨ ਮੌਕੇ ਤੇ ਹੋ ਜਾਣਾ।
ਇਹ ਪਝੱਤਰ ਹਜ਼ਾਰ ਜੀ, ਮਾਨਤਾਨ ਕਰਦੇ ਬਾਈ।
ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ ਆ।
ਜੇਰ ਦੀ ਆਪਣੇ ਕੋਲ ਵੀਡੀਓ ਹੈਗੀ।
ਓਕੇ ਜੀ, ਜੇਰ ਜੂਰ ਕੰਪਲੀਟ ਆ।
ਹਾਂ ਬਾਈ, ਹੈਗੀ ਵੀਡੀਓ ਆਪਣੇ ਕੋਲ।
ਠੀਕ ਆ, ਤਿੰਨੇ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਨੰਬਰ ਫੇਰ ਬੋਲ ਦੇ ਬਾਈ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ ਬਾਈ, ਚੌਕੇ ਜੀ।
ਪਿੰਡ? ਓਕੇ, ਤਿੰਨੇ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।